ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ, ਇਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ
ਬੋਲੇ ਸੋ ਨਿਹਾਲ।
ਸਭ ਦੇ ਸਕਦੇ ਜੇ ਆਪਣੇ।
ਅੰਮ੍ਰਿਤਸਰ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਹੋਇਆ। ਦੱਸਦੇ ਕਿ ਇੱਕ ਵਿਅਕਤੀ ਦੇ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਿਰੋਪਾਓ ਪਾਉਣ ਤੋਂ ਰੋਕ ਦਿੱਤਾ ਗਿਆ। ਦਰਅਸਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਸਨ ਤੇ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਿਰੋਪਾਓ ਪਾਏ ਜਾ ਰਹੇ ਸਨ ਤਾਂ ਉਸ ਵੇਲੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਉਹਨਾਂ ਨੂੰ ਸਿਰੋਪਾਓ ਪਾਉਣ ਲੱਗੇ, ਪਰ ਇਸ ਵੇਲੇ ਇੱਕ ਵਿਅਕਤੀ ਜਿਸ ਦਾ ਨਾਮ ਜਰਨੈਲ ਸਿੰਘ ਸਖੀਰਾ ਦੱਸਿਆ ਜਾ ਰਿਹਾ ਹੈ, ਉਸਨੇ ਜਥੇਦਾਰ ਨੂੰ ਸਿਰੋਪਾਓ ਪਾਉਣ ਤੋਂ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਜਿਸ ਨੂੰ ਅਜੇ ਤੱਕ ਕੌਮ ਨੇ ਪ੍ਰਵਾਨ ਨਹੀਂ ਕੀਤਾ, ਉਸ ਦੇ ਵੱਲੋਂ ਇਹ ਸਿਰੋਪਾਓ ਪਵਾਉਣਾ ਇੱਕ ਗਲਤੀ ਕਰਨੀ ਨਹੀਂ ਚਾਹੀਦੀ ਹੈ। ਉਹਨਾਂ ਨੇ ਪਾਉਣ ਨਹੀਂ ਦਿੱਤਾ, ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਕੀਤਾ ਤਾਂ ਉਸ ਵੇਲੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਇੱਕ ਸਾਈਡ ਤੇ ਹੱਥ ਜੋੜ ਕੇ ਖੜੇ ਰਹੇ, ਉਹਨਾਂ ਨੇ ਕੁਝ ਨਹੀਂ ਬੋਲਿਆ। ਇਹ ਸਾਰੇ ਮਾਮਲੇ ਦੀ ਤਸਵੀਰ ਵੀ ਸਾਹਮਣੇ ਆਈ ਹੈ, ਸਾਰੀ ਘਟਨਾ ਦੀ ਵੀਡੀਓ ਇੱਕ ਸਾਹਮਣੇ ਆਈ, ਜਿਸ ਦੇ ਵਿੱਚ ਨਜ਼ਰ ਆਇਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਜਥੇਦਾਰ ਨੂੰ ਸਿਰੋਪਾਓ ਫੜਾਉਣ ਲੱਗੇ ਸੀ ਤੇ ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਾਉਣ ਲੱਗੇ ਤਾਂ ਇਸ ਵੇਲੇ ਇੱਕ ਵਿਅਕਤੀ ਬੋਲਦਾ ਹੋਇਆ ਪਿੱਛੇ ਸੁਣਾਈ ਦਿੰਦਾ, ਜਿਸ ਦਾ ਨਾਮ ਜਰਨੈਲ ਸਿੰਘ ਸਖੀਰਾ ਦੱਸਿਆ ਜਾ ਰਿਹਾ, ਜਿਸ ਨੇ ਕਿਹਾ ਕਿ ਕੌਮ ਨੇ ਅਜੇ ਤੱਕ ਜਥੇਦਾਰ ਨੂੰ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਗਲਤੀ ਨਾ ਕਰਵਾਈ ਜਾਵੇ, ਉਹਨਾਂ ਨੂੰ ਉਹਨਾਂ ਦੇ ਵੱਲੋਂ ਇਹ ਸਿਰੋਪਾਓ ਨਾ ਪਵਾਇਆ ਜਾਵੇ। ਦੱਸ ਦਈਏ ਕਿ ਇਸ ਸਾਰੀ ਘਟਨਾ ਦੇ ਉੱਤੇ ਇਤਰਾਜ਼ ਪ੍ਰਗਟਾਇਆ ਪਰਮਜੀਤ ਸਿੰਘ ਸਰਨਾ ਦੇ ਵੱਲੋਂ। ਉਹਨਾਂ ਨੇ ਇਸ ਵਿਅਕਤੀ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਅਜਿਹਾ ਕਰਨਾ ਬਿਲਕੁਲ ਵੀ ਸਹੀ ਨਹੀਂ ਸੀ, ਇਹ ਜੋ ਵੀ ਇਸ ਵਿਅਕਤੀ ਦੇ ਵੱਲੋਂ ਕੀਤਾ ਗਿਆ ਇਹ ਗਲਤ ਹੈ। ਉਹ ਇਸ ਘਟਨਾ ਦੀ ਨਿੰਦਿਆ ਕਰਦੇ ਨੇ ਤੇ ਨਾਲ ਹੀ ਸਾਰੀ ਘਟਨਾ ਦੇ ਉੱਤੇ ਇਤਰਾਜ਼ ਪ੍ਰਗਟਾਉਂਦੇ ਨੇ।
ਮੈਂ ਸਮਝਦਾ ਵੀ ਜਿਤਨੇ ਬੰਦੇ ਇੱਥੇ ਬੈਠੇ ਹੋਏ ਸਨ, ਉਹਦੇ ਪਰਿਵਾਰ ਦੇ ਬੰਦਿਆਂ ਨੂੰ ਛੱਡ ਕੇ ਸਭ ਤੋਂ ਵੱਧ 1999 ਤੋਂ ਲੈ ਕੇ 1923 ਆਖਰੀ ਤੱਕ ਮੈਂ ਉਹਨਾਂ ਦੇ ਦਰਸ਼ਨ ਕਰਦਾ ਰਿਹਾ। ਮੈਂ ਇਤਨਾ ਮਿੱਠ ਬੋਲੜਾ, ਸ਼ਾਂਤ ਸੁਭਾਅ ਵਾਲਾ, ਤੇ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਕਹਿੰਦੇ ਨੇ ਖਾੜਕੂ ਹੈਗੇ, ਬੱਬਰ ਹੈਗੇ, ਤੇ ਮੈਂ ਤੇ ਇਹਨਾਂ ਵਿੱਚ ਤੇ ਕੋਈ ਗੱਲ ਇਹ ਜਿਹੀ ਵੇਖੀ ਨਹੀਂ। ਔਰ ਜਿਹੜੀ ਸੇਵਾ ਉਹਨਾਂ ਨੇ ਉੱਥੇ ਰਹਿ ਕੇ ਸਿੱਖ ਕੌਮ ਦੀ ਕੀਤੀ ਹੈ, ਆਉਣ ਵਾਲੇ ਇਤਿਹਾਸ ਦੇ ਵਿੱਚ ਉਹਨਾਂ ਦੀ ਇਹ ਕੁਰਬਾਨੀ ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ, ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ। ਅੱਜ ਇਹ ਗੱਲ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਅੱਜ ਜਿਹੜੇ ਢੱਠੇ ਹੋਏ ਸਨ, ਉਹਨਾਂ ਨੂੰ ਦੁਬਾਰਾ ਸੇਵਾ ਕਰਕੇ ਬਣਾਇਆ ਜਾ ਰਿਹਾ ਹੈ। ਇਹ ਸਾਰੀ ਬਦੌਲਤ ਭਾਈ ਵਧਾਵਾ ਸਿੰਘ ਤੇ ਮਹਿਰ ਸਿੰਘ ਦੀ ਸੀ ਤੇ ਉਹਨਾਂ ਦੀ ਟੀਮ ਸੀ। ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣ 'ਚ ਇਹਨਾਂ ਦਾ ਪੂਰਾ ਸਥਾਨ ਸੀ। ਭਾਵੇਂ ਉਸ ਵਕਤ ਵਿਰੋਧ ਹੋਇਆ ਸੀ, ਪਰ ਮੈਂ ਗੱਲ ਕਹਿ ਸਕਦਾ ਕਿ ਅੱਜ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਪੁੱਛ ਸਕਦੇ ਹਾਂ ਵੀ ਸਾਡਾ ਫਲਾਣਾ ਗੁਰਦੁਆਰਾ ਕਿੱਥੋਂ ਨੇਸਤੋ ਨਾਬੂਦ ਹੋਇਆ ਤੇ ਉਹਦੀ ਕਿਸ ਨੂੰ ਵੇਚਿਆ ਜਾਏ, ਉਹਦੀ ਜਗ੍ਹਾ ਕਿੱਥੋਂ ਜਾਏ। ਜੇ ਨਾ ਬਣੀ ਹੁੰਦੀ ਤੇ ਅਸੀਂ ਕਿਸ ਕੋਲ ਜਵਾਬ ਲੈਣਾ ਸੀ? ਇਸ ਵਾਸਤੇ ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਹੈਗੀਆਂ। ਪਰ ਇੱਕ ਗੱਲ ਮੈਂ ਅੱਜ ਕਹਿ ਸਕਦਾ ਜਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਕਿਹਾ ਗਿਆ ਵੀ ਸਿਰੋਪਾਓ ਪਾਓ, ਤੇ ਇੱਕ ਬੰਦਾ ਉੱਠਿਆ, ਉਹ ਕਹਿੰਦਾ ਜੀ ਇਹ ਨਹੀਂ ਪਾ ਸਕਦੇ। ਮੈਂ ਸਖਤ ਇਤਰਾਜ਼ ਕਰਦਾ ਉਹਦਾ। ਮੈਨੂੰ ਨਹੀਂ ਪਤਾ ਉਹ ਕਿਸ ਧੜੇ ਦਾ ਹੈ ਤੇ ਕੀ ਨਾਂ ਹੈ ਉਹਦਾ। ਤੁਸੀਂ ਅਗਰ ਦੋ ਟਕੇ ਵੀ ਨਹੀਂ ਹੋ ਸਿੱਖ ਕੌਮ ਦੇ ਵਿੱਚ ਜਿਹੜੇ ਗੱਲ ਕਰਦੇ ਪਏ ਹੋ, ਤੇ ਜਿਹਨੂੰ ਜਥੇਦਾਰ ਥਾਪ ਗਿਆ ਜਾਏ, ਤੁਸੀਂ ਇੱਕ ਕੱਲਾ ਬੰਦਾ ਕੌਣ ਹੁੰਦਾ ਉਸ ਨੂੰ ਰੋਕਣ ਵਾਲਾ ਜੀ? ਇਹ ਖਾਲੀ ਜਥੇਦਾਰ ਸਾਹਿਬ ਦੀ ਗੱਲ ਨਹੀਂ ਕੀਤੀ, ਉਸ ਜਿਸ ਨੇ ਪਰਿਵਾਰ ਨੂੰ ਪੈਣੇ ਸੀ, ਜਿਹਦੀਆਂ ਬੜੀਆਂ ਕੁਰਬਾਨੀਆਂ ਸਨ, ਬੜੀਆਂ ਕੁਰਬਾਨੀਆਂ ਦਾ ਕੋਈ ਹਿਸਾਬ ਹੀ ਨਹੀਂ ਸੀ। ਇਹ ਉਸ ਸ਼ਖਸ ਦੀ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ। ਇਹਨਾਂ ਕੋਲੋਂ, ਸਿੱਖ ਪੰਥ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਕੇਂਦਰ ਸਰਕਾਰ ਵੱਲੋਂ ਵਕਫ ਬੋਰਡ ਦਾ ਨਵਾਂ ਇੱਕ ਬਿੱਲ ਲਾਗੂ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇੱਕ ਮੁਹਾਵਰਾ ਹੈਗਾ, जो पड़ोसी के हुआ वो अपने भी जान। ਅੱਜ ਮੁਸਲਮਾਨਾਂ ਨਾਲ ਹੋਇਆ, ਜਿਹੜੀਆਂ ਹੁਣ ਸਿੱਖ ਕੌਮ ਦੀਆਂ ਜਾਇਦਾਦਾਂ ਹੈਗੀਆਂ, ਉਹ ਕੀ ਕਰਨਗੇ ਜੀ? ਅੱਜ ਜਿਹੜਾ ਵਕਫ ਬੋਰਡ ਹਿੰਦੁਸਤਾਨ ਦਾ ਹੈ, ਇਹਨਾਂ ਨੇ ਕਾਨੂੰਨ ਬਦਲ ਕੇ ਉਹ ਜ਼ਮੀਨਾਂ ਆਪਣੀਆਂ ਕਰਨੀਆਂ ਚਾਹੁੰਦੇ ਹਨ ਜਾਂ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ ਜਾਂ ਡਰਾ ਕੇ ਰੱਖਣਾ ਚਾਹੁੰਦੇ ਹਨ। ਜਿਹੜੀਆਂ ਸਾਡੀਆਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਪਾਕਿਸਤਾਨ 'ਚ ਪਈਆਂ ਨੇ, ਉਹਦਾ ਕੌਣ ਜ਼ਿੰਮੇਵਾਰੀ ਚੁੱਕੇਗਾ? ਉਹ ਕਹਿਣਗੇ ਹਿੰਦੁਸਤਾਨ ਦੀ ਸਰਕਾਰ ਸਾਡੀ ਮੁਸਲਮਾਨਾਂ ਦੀਆਂ ਜ਼ਮੀਨਾਂ ਖਾ ਗਈਆਂ ਤੇ ਅਸੀਂ ਇਹਨਾਂ ਦੀਆਂ ਖਾ ਜਾਂਦੇ ਹਾਂ। ਇਸ ਵਾਸਤੇ ਇਹ ਕਾਨੂੰਨ ਬੜਾ ਸਖਤ ਹੋਇਆ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਪੰਜਾਬ ਦੀਆਂ ਦੋਵਾਂ ਪਾਰਟੀਆਂ ਨੇ ਪਾਰਲੀਮੈਂਟ 'ਚ ਬਹੁਤ ਅੱਛਾ ਬੋਲਿਆ। ਖਾਸ ਤੌਰ ਤੇ ਭਾਵੇਂ 4 ਮਿੰਟ ਦਾ ਹੀ ਲਫ਼ਜ਼ ਮਿਲਿਆ ਸੀ ਹਰਸਿਮਰਤ ਕੌਰ ਨੂੰ, but she has done very well, very well.
ਇੱਕ ਹੋਇਆ ਲੁਧਿਆਣਾ ਵਿੱਚ, ਕਿਵੇਂ ਦੇਖਦੇ ਹੋ?
ਕਿਹੜੀ? ਕਿਹੜੀ?
ਕਿਵੇਂ ਦੇਖਦੇ ਹੋ ਸਰ?
ਕਿਸ ਨੇ ਵਿਰੋਧ ਕੀਤਾ?
ਕੱਲ੍ਹ ਲੁਧਿਆਣੇ ਤੋਂ ਹੋਇਆ ਕਿ ਉਹਨਾਂ ਨੇ ਕਿਹਾ ਵਾ ਕਿ ਉਹਨਾਂ ਨੇ ਕੋਈ ਗੱਲਾਂ ਹੋਈ ਲੁਧਿਆਣਾ ਵਿੱਚ ਕੱਲ੍ਹ। ਤੇ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਪੰਜ ਮੈਂਬਰੀ ਕਮੇਟੀ ਨੇ ਕਮੇਟੀ ਜਿਹੜੀ ਬਣਾਈ ਹੈ, ਉਹਨੇ ਕੋਈ ਵਿਰੋਧ ਹੋਇਆ ਉਸ ਕਮੇਟੀ ਦਾ ਜਦੋਂ
ਉਸ ਕਮੇਟੀ ਦਾ ਆਇਆ ਹੀ ਵਿਰੋਧ ਹੈ। ਮੈਂ ਇੱਥੇ ਖੜਾ ਹੋ ਕੇ ਕਹਿ ਰਿਹਾ, ਇਹ ਜਗ੍ਹਾ ਤੇ ਉਹਨਾਂ ਨੇ ਕਦ ਕਿਹਾ ਵੀ ਪੰਜ ਮੈਂਬਰੀ ਕਮੇਟੀ ਇਹ ਭਰਤੀ ਕਰੇਗੀ? ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦਾ ਨਾਂ ਲਿਆ ਤੇ ਉਹਨੇ ਸਾਰੀ ਭਰਤੀ ਦੀ ਨਿਗਰਾਨੀ ਕਰਨੀ ਸੀ ਕੋਈ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ। ਹਰ ਇੱਕ ਸ਼ਖਸ ਦੇ ਇੱਕ ਕਮੇਟੀ ਕੋਈ ਨੀਚਤਾ ਵਾਲਾ ਕੰਮ ਕੀਤਾ ਹੈ, ਨੀਚਤਾ ਵਾਲਾ ਕੰਮ ਕੀਤਾ ਹੈ। ਸਰਕਾਰ ਨੂੰ ਉਹ ਬਿਨਾਂ ਕਿਸੇ ਪੋਲਿਟਿਕਸ ਦੇ ਜਿਹਨੂੰ ਸਿਕਿਉਰਿਟੀ ਦੀ ਲੋੜ ਹੈ, ਉਹਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਵਾਪਸ ਨਹੀਂ ਲੈਣੀ ਚਾਹੀਦੀ।